ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਤੁਹਾਡਾ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਜਾਣੂ ਕਰਾਵਾਂਗੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਤੋਂ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕਿਹਾ ਗਿਆ।
3 ਕਰੋੜ 75 ਲੱਖ। ਇਸ ਤਰ੍ਹਾਂ ਜੀ ਸਾਡਾ ਇੱਕ ਜਨਰਲ ਹਾਊਸ ਦੀ ਮੀਟਿੰਗ ਹੋਈ, ਜਿਹਦੇ ਵਿੱਚ 104 ਕਰੋੜ ਦਾ ਬਜਟ ਪਾਸ ਹੋਣਾ ਸੀ, ਪਰ ਕੁਝ ਮੈਂਬਰਾਂ ਨੇ ਇਤਰਾਜ਼ ਕੀਤਾ, ਸ਼ੰਕਾ ਜ਼ਾਹਿਰ ਕੀਤੀ ਕਿ ਬਜਟ ਪਾਸ ਨਹੀਂ ਹੋਣਾ ਚਾਹੀਦਾ, ਇਸ ਬਜਟ ਵਿੱਚ ਬਹੁਤ ਵੱਡੇ ਘਪਲੇ ਨੇ, ਬਜਟ ਦੀ ਦੁਬਾਰਾ ਘੋਖ ਕੀਤੀ ਜਾਏ। ਜਨਰਲ ਹਾਊਸ ਵਿੱਚ ਸਰਬਸੰਮਤੀ ਨਾਲ ਪਾਸ ਹੋਇਆ ਕਿ 7 ਮੈਂਬਰੀ ਕਮੇਟੀ ਬਣਾ ਕੇ ਬਜਟ ਦੀ ਦੁਬਾਰਾ ਚੈਕਿੰਗ ਕਰਵਾਈ ਜਾਏ, ਇਹਦਾ ਆਡਿਟ ਕਰਵਾਇਆ ਜਾਏ ਤੇ ਤਾਂ ਹੀ ਬਜਟ ਨੂੰ ਪਾਸ ਕੀਤਾ ਜਾਏ। ਉਹਦੇ ਵਿੱਚ ਅਸੀਂ ਸਾਰਿਆਂ ਨੇ ਇਸ ਗੱਲ ਤੇ ਸਹਿਮਤੀ ਪ੍ਰਗਟ ਕੀਤੀ ਕਿ ਬਜਟ ਅੱਜ ਨਾ ਪਾਸ ਕੀਤਾ ਜਾਏ ਤੇ ਇਹਦੀ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਕਮੇਟੀ ਜੋ ਬਜਟ ਬਣਾ ਕੇ ਜੋ ਗਲਤੀਆਂ ਕੱਢੇ ਤੇ ਉਸ ਬਜਟ ਨੂੰ ਪਾਸ ਕੀਤਾ ਜਾਏ। ਇਸ ਕਰਕੇ ਉਸ ਬਜਟ ਨੂੰ ਰੋਕਿਆ ਗਿਆ। ਜਦੋਂ ਬਜਟ ਦੀ ਕਮੇਟੀ ਨੇ ਘੋਖ ਸ਼ੁਰੂ ਕੀਤੀ ਤੇ ਉਹਨਾਂ ਅੱਗੇ ਪਹਿਲਾ ਹੀ ਪੁਆਇੰਟ ਇੱਕ ਇਹੋ ਜਿਹਾ ਆਇਆ ਜਿਹਦੇ ਵਿੱਚ ਉਸ ਬਜਟ ਵਿੱਚ 21 ਲੱਖ ਰੁਪਈਆ ਦੇ ਸਹਾਇਤਾ ਫੰਡ ਗੁਰੂ ਘਰਾਂ ਵਾਸਤੇ ਰੱਖੀ ਗਈ ਸੀ, ਪਰ ਜੋ ਗੁਰੂ ਘਰਾਂ 'ਚ ਫੰਡ ਦਿੱਤੇ ਗਏ ਉਹ ਇੱਕ ਸਾਲ ਵਿੱਚ 3.75 ਕਰੋੜ ਵੰਡੇ ਗਏ। ਤੇ ਉਹ 3.75 ਕਰੋੜ ਜਿਹੜੇ ਫੰਡ ਨੇ ਕਿੰਨਾ ਗੁਰੂ ਘਰਾਂ 'ਚ ਗਏ, ਕਿੰਨਾਂ ਨੂੰ ਮਿਲੇ, ਉਹਨਾਂ ਦੀ ਜਾਣਕਾਰੀ ਵੀ ਨਹੀਂ ਲੱਭ ਰਹੀ। ਤੇ ਸਾਡੀ ਟੀਮ ਜੋ ਹੈ, 7 ਮੈਂਬਰੀ ਜੋ ਕਮੇਟੀ ਬਣੀ ਹੈ, ਉਹਦੀ ਜਾਂਚ ਪੜਤਾਲ ਕਰ ਰਹੀ ਹੈ ਕਿ ਵਾਕਈ ਉਹ ਪੈਸੇ ਕਿਤੇ ਜੇਬਾਂ 'ਚ ਗਏ ਨੇ ਜਾਂ ਗੁਰੂ ਘਰਾਂ 'ਚ ਸੇਵਾ ਗਏ ਨੇ। ਉੱਥੋਂ ਕਈ ਸਵਾਲ ਪੈਦਾ ਪਏ ਹੁੰਦੇ ਨੇ ਕਿ ਉਹ ਪੈਸਾ ਜਿਹੜਾ ਹੈ ਜ਼ਿਆਦਾਤਰ ਜੇਬਾਂ ਵਿੱਚ ਗਿਆ ਹੈ, ਜ਼ਿਆਦਾਤਰ ਆਪਣੇ ਪ੍ਰਬੰਧਕਾਂ ਨੇ ਵਰਤਿਆ ਹੈ, ਨਾ ਕਿ ਗੁਰੂ ਘਰਾਂ ਵਿੱਚ ਗਿਆ।
ਜਿਹੜੇ ਪੂਰੇ ਪ੍ਰਧਾਨ ਰਹੇ ਨੇ ਉਹਨਾਂ ਤੇ ਜਿਹੜੇ ਦਾਦੂਵਾਲ ਦੀ ਗੱਲ ਕੀਤੀ ਜਾਂ ਹੋਰ ਤੇ ਉਹਨਾਂ ਨੇ ਪ੍ਰਧਾਨਗੀ
ਮੈਂ ਵੇਖੋ ਇਸ ਤਰ੍ਹਾਂ ਹੈ, ਉਸ ਬਜਟ ਵਿੱਚ ਜਦੋਂ ਮੈਂ ਇਲੈਕਸ਼ਨ ਲੜ ਰਿਹਾ ਸਾਂ ਤੇ ਮੈਂ ਸੰਗਤ ਨਾਲ ਵਾਅਦਾ ਕੀਤਾ ਸੀ ਕਿ 2014 ਤੋਂ ਲੈ ਕੇ 2020 ਤੱਕ ਮੈਂ ਵੀ ਪ੍ਰਧਾਨ ਰਿਹਾ ਹਾਂ ਹਰਿਆਣਾ ਕਮੇਟੀ ਦਾ, ਐਡਹੋਕ ਕਮੇਟੀ ਦਾ। ਪਹਿਲਾਂ ਮੈਂ ਆਪਣਾ ਬਜਟ ਕਰਵਾਵਾਂਗਾ 6 ਸਾਲ ਦਾ, ਉਸ ਤੋਂ ਬਾਅਦ 2020 ਤੋਂ ਲੈ ਕੇ 2025 ਦਾ ਵੀ ਬਜਟ ਜਿਹੜਾ ਆਡਿਟ ਕਰਵਾਵਾਂਗਾ। ਜੇ ਮੇਰੇ ਵੱਲ ਕੋਈ ਵੀ ਮੇਥੋਂ ਜਾਣੇ ਅਣਜਾਣੇ ਵਿੱਚ ਜਾਂ ਲਾਲਚਵਸ਼ ਮੇਥੋਂ ਗੁਰੂ ਘਰ ਦਾ ਪੈਸਾ ਜੋ ਵੀ ਆਡਿਟ ਵਿੱਚ ਨਿਕਲੇਗਾ, ਮੈਂ ਵੀ ਗੋਲਕ ਵਿੱਚ ਪਾਵਾਂਗਾ। ਤੇ ਜਿਹੜੇ 2020 ਤੋਂ ਲੈ ਕੇ 2025 ਵੱਲ ਜੋ ਵੀ ਤਲਫੁਲ ਨਿਕਲੇਗਾ, ਉਹਨਾਂ ਨੂੰ ਵੀ ਜਾਣੇ ਅਣਜਾਣੇ ਜਿਹੜੀ ਉਹਨਾਂ ਕੋਲ ਗਲਤੀ ਹੋਈ ਜਾਂ ਲਾਲਚਵਸ਼ ਹੋਈ, ਤੇ ਉਹ ਉਹਨਾਂ ਨੂੰ ਭਰਨਾ ਪਏਗਾ। ਕੱਲ੍ਹ ਫਿਰ ਸਾਡੇ ਜਨਰਲ ਸਕੱਤਰ ਜਿਹੜੇ ਆਡਿਟ ਕਮੇਟੀ ਦੇ ਮੈਂਬਰ ਵੀ ਨੇ, ਉਹਨਾਂ ਇੱਕ ਵੀਡੀਓ ਵਾਇਰਲ ਕੀਤੀ ਕਿ ਜਿਹੜਾ 21 ਲੱਖ ਰੁਪਈਆ ਰੱਖਿਆ ਗਿਆ ਸੀ ਤੇ 3.75 ਕਰੋੜ ਰੁਪਈਆ ਗੁਰੂ ਘਰਾਂ 'ਚ ਵੰਡਿਆ ਗਿਆ, ਉਹਦੇ 'ਚ ਕਈ ਖਦਸ਼ੇ ਪੈਦਾ ਹੁੰਦੇ ਨੇ ਕਿ ਉਹ 3.75 ਕਰੋੜ ਦੇ ਕਿਤੇ ਘਪਲੇ ਨਹੀਂ ਹੋ ਗਏ। ਇਸ ਕਰਕੇ ਜਦੋਂ ਉਹਨਾਂ ਦੀ ਵੀਡੀਓ ਵਾਇਰਲ ਹੋਈ ਤੇ ਮੈਂ ਵੀ ਸੰਗਤ ਦੇ ਸਾਹਮਣੇ ਇਹ ਬਿਆਨ ਦੇ ਦਿੱਤਾ ਕਿ ਜੇ ਜਾਣੇ ਅਣਜਾਣੇ ਦੇ ਵਿੱਚ ਪਿਛਲੇ ਸਾਲ ਦੇ ਇੱਕ ਸਾਲ ਦੇ ਬਜਟ ਵਿੱਚ 3.75 ਕਰੋੜ ਦਾ ਘਪਲਾ ਹੋ ਸਕਦਾ ਹੈ, ਤੇ ਜਿਹੜਾ 2014 ਤੋਂ ਲੈ ਕੇ 2025 ਤੱਕ ਤੇ ਕਈਆਂ ਕਰੋੜਾਂ ਦੇ ਘਪਲੇ ਹੋਣਗੇ। ਇਸ ਕਰਕੇ ਜਿਨ੍ਹੇ ਵੀ ਇਹ ਜਾਣੇ ਅਣਜਾਣੇ 'ਚ ਗਲਤੀ ਕੀਤੀ ਹੈ ਜਾਂ ਲਾਲਚ ਵਿੱਚ ਆ ਕੇ ਗਲਤੀ ਕੀਤੀ ਹੈ, ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਜਾਂਦਾ ਹੈ ਕਿ ਉਹ ਗੁਰੂ ਘਰ ਦੀ ਗੋਲਕ ਵਿੱਚ ਆਪਣੇ ਸਾਰੇ ਰੁਪਈਏ ਵਾਪਸ ਗੁਰੂ ਘਰ ਵਿੱਚ ਪਾ ਦੇਣ, ਗੋਲਕ ਵਿੱਚ ਪਾ ਦੇਣ ਤੇ ਨਾਲੇ ਅਰਦਾਸ ਕਰਨ ਕਿ ਆਇੰਦਾ ਅਸੀਂ ਗੁਰੂ ਘਰਾਂ ਦੇ ਨਾਲ ਬੇਈਮਾਨੀ ਨਹੀਂ ਕਰਾਂਗੇ, ਭਾਵੇਂ ਉਹ ਬਰਛੇ ਤੋਂ ਲੈ ਕੇ ਸਾਡੇ ਸਕੱਤਰ ਤੱਕ ਨੇ ਤੇ ਭਾਵੇਂ ਮੈਂਬਰਾਂ ਤੋਂ ਲੈ ਕੇ ਭਾਵੇਂ ਪ੍ਰਧਾਨ ਰਹੇ।
ਦਾਦੂਵਾਲ ਕਹਿ ਰਹੇ ਨੇ ਕਿ ਝੀਂਡਾ ਸਾਹਿਬ ਤੇ ਸੱਤਰੇ ਬੱਤਰੇ ਗਏ ਨੇ।
ਚਲੋ, ਉਹ ਦਾਦੂਵਾਲ ਸਾਹਿਬ ਇਹ ਕਹਿਣ ਵੀ ਝੀਂਡਾ ਮਰ ਗਿਆ ਤਾਂ ਮੈਂ ਤਾਂ ਵੀ ਮੰਨ ਲਾਂਗਾ ਵੀ ਮੈਂ ਰਿਹਾ ਹੀ ਨਹੀਂ ਦੁਨੀਆ ਤੇ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਦੇ ਵਿੱਚ ਅਧਿਆਪਕਾਂ ਦੇ ਲਈ ਇੰਟਰਵਿਊ ਦਾ ਆਯੋਜਨ ਕੀਤਾ ਗਿਆ।
ਅੱਜ ਮਾਤਾ ਸੁੰਦਰੀ ਕਾਲਜ ਨਿਸੰਗ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪੰਜੋਖਰਾ ਸਾਹਿਬ ਕਾਲਜ, ਇਹਨਾਂ ਦੋਨਾਂ ਥਾਵਾਂ ਤੇ ਲੈਕਚਰਰਾਂ ਦੀ ਪੋਸਟਾਂ ਜਿਹੜੀਆਂ ਸਨ, ਉਹਦੇ ਚ ਅੱਠ ਜਿਹੜੇ ਨੇ ਪੋਸਟਾਂ ਮਾਤਾ ਸੁੰਦਰੀ ਕਾਲਜ ਦੀਆਂ ਸਨ, ਉੱਥੇ ਮਾਤਾ ਸੁੰਦਰੀ ਕਾਲਜ ਨਿਸੰਗ ਦੀਆਂ ਤੇ ਚਾਰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪੰਜੋਖਰਾ ਸਾਹਿਬ ਦੀਆਂ ਸਨ, ਜਿਹਦੇ ਚ 34 ਅਪੀਅਰ ਹੋਏ ਨੇ ਇੰਟਰਵਿਊ ਦੇਣ ਵਾਸਤੇ, ਜਿਹਦੇ ਚ ਅਸੀਂ 19 ਪੋਸਟਾਂ ਤੇ ਜਿਹੜੇ ਨੇ ਆਪਾਂ ਲੈਕਚਰਰ ਰੱਖਣੇ ਸਨ। ਉਹ ਪ੍ਰਧਾਨ ਜੀ ਦੇ ਆਦੇਸ਼ਾਂ ਦੇ ਅਨੁਸਾਰ ਅੱਜ ਜਿਹੜਾ ਹੈ ਇੰਟਰਵਿਊ ਜਿਹੜੇ ਨੇ ਹੋਏ ਨੇ ਸਾਰੇ। ਲੇਕਿਨ ਇਹਦੇ ਚ ਜਿਹੜੇ ਯੋਗਿਆ ਦੇ ਆਧਾਰ ਤੇ ਜਿਹੜੇ ਯੋਗ ਸਨ ਇਹਦੇ ਚ, ਉਹ ਅਸੀਂ ਅੱਜ ਸਿਲੈਕਟ ਕਰ ਲਏ ਨੇ ਔਰ ਵੇਖ ਕੇ ਜੋ ਵੀ ਉਹਨਾਂ ਦੇ ਪੇਪਰ ਜਾਂ ਲੈਟਰ ਬਣਨੇ ਨੇ, ਉਹ ਬਣ ਕੇ ਉਹਨਾਂ ਨਾਲ ਚਲੇ ਜਾਣਗੇ ਔਰ ਯੋਗਿਆ ਦੇ ਆਧਾਰ ਤੇ ਸਾਰੇ ਰੱਖੇ ਗਏ ਨੇ, ਕਿਸੇ ਦਾ ਇਹਦੇ ਚ ਉਹ ਨਹੀਂ ਹੈ।
ਪ੍ਰਿੰਸੀਪਲ ਸਾਹਿਬ, ਜੋ ਆਪਾਂ ਟੀਚਰ ਰੱਖੇ ਨੇ, ਆਪਣਾ ਜੋ ਸਕੂਲ ਚੱਲ ਰਹੇ ਨੇ, ਇਹਨਾਂ ਦਾ ਆਪਣਾ ਮੇਨ ਮਨੋਰਥ ਕੀ ਹੈ? ਕਿਸ ਹਿਸਾਬ ਨਾਲ ਆਪਾਂ ਇਹ ਜਿਹੜੀ ਸਿਲੈਕਸ਼ਨ ਕੀਤੀ ਹੈ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਦੇ ਆਦੇਸ਼ਾਂ ਅਨੁਸਾਰ ਔਰ ਚੇਅਰਮੈਨ ਸਾਹਿਬ ਦੀ ਪ੍ਰਧਾਨਗੀ ਹੇਠ ਅਤੇ ਐਜੂਕੇਸ਼ਨ ਡਿਪਾਰਟਮੈਂਟ ਦੀ ਮੌਜੂਦਗੀ ਵਿੱਚ ਅੱਜ ਜੋ ਕੈਂਡੀਡੇਟ ਸਿਲੈਕਟ ਕੀਤੇ ਗਏ ਨੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਚਲਾਏ ਜਾ ਰਹੇ ਕਾਲਜਾਂ ਲਈ, ਸਾਡਾ ਮੇਨ ਮਕਸਦ ਉਹ ਕੈਂਡੀਡੇਟ ਸਿਲੈਕਟ, ਮੈਰਿਟ ਬੇਸ ਤੇ ਕੈਂਡੀਡੇਟ ਸਿਲੈਕਟ ਕੀਤੇ ਗਏ ਹਨ। ਸਬਜੈਕਟ ਐਕਸਪਰਟ ਬਾਹਰੋਂ ਬੁਲਾਏ ਗਏ ਹਨ ਤੇ ਉਹਨਾਂ ਦੀ ਯੋਗਤਾ ਦੇ ਆਧਾਰ ਤੇ ਜੋ ਮੈਰਿਟ ਬਣਦੀ ਉਸ ਆਧਾਰ ਤੇ ਉਹਨਾਂ ਨੂੰ ਸਿਲੈਕਟ ਕੀਤਾ ਗਿਆ। ਔਰ ਸਾਡਾ ਮੇਨ ਮੰਤਵ ਹੈ ਕਿ ਉਹਨਾਂ ਟੀਚਰ ਸਾਹਿਬਾਨ ਨੂੰ ਸਿਲੈਕਟ ਕੀਤਾ ਜਾਂਦਾ ਹੈ ਤਾਂ ਕਿ ਉਹ ਸੰਸਥਾ ਲਈ ਇੱਕ ਸ਼ਲਾਘਾਯੋਗ ਕੰਮ ਕਰ ਸਕਣ ਔਰ ਵਿਦਿਆਰਥੀਆਂ ਨੂੰ ਸੇਧ ਦੇ ਸਕਣ, ਕਿਉਂਕਿ ਸਾਡੀ ਸੰਸਥਾ ਚੈਰੀਟੇਬਲ ਸੰਸਥਾ ਹੈਗੀ ਆ ਔਰ ਸਾਡਾ ਲੋਕ ਭਲਾਈ ਦਾ ਕੰਮ ਵੀ ਸਾਡੀ ਸੰਸਥਾ ਦਾ ਇੱਕ ਮੇਨ ਮਕਸਦ ਹੈ। ਕਾਮਨਾ ਕਰਦੇ ਹਾਂ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਇੰਸਟੀਟਿਊਸ਼ਨਸ ਦਿਨੋਂ ਦਿਨ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਜਿਹੜੇ ਟੀਚਰ ਸਾਹਿਬਾਨ ਸਾਡੀਆਂ ਸੰਸਥਾਵਾਂ 'ਚ ਕੰਮ ਕਰਦੇ ਹਨ, ਉਹ ਟੀਚਰ ਸਾਹਿਬਾਨ ਨਿਰਥੱਕ ਸੇਵਾ ਕਰਦੇ ਹਨ। ਔਰ ਕਹਿਣ ਦਾ ਮਤਲਬ ਇਹ ਹੈ ਕਿ ਉਹ ਟੀਚਰ ਸਾਹਿਬਾਨ ਇਰਰਿਸਪੈਕਟਿਵ ਆਫ ਕਿਸੇ ਲਾਲਚ ਤੋਂ ਉਹ ਸੇਵਾ ਕਰਦੇ ਹਨ ਔਰ ਆਪਣੀ ਸੰਸਥਾ ਨੂੰ ਅੱਗੇ ਲੈ ਕੇ ਜਾ ਰਹੇ। ਔਰ ਸਾਡੇ ਬੱਚਿਆਂ ਦਾ ਜਿੰਨੇ ਵੀ ਵਿਦਿਆਰਥੀ, ਚਾਹੇ ਮਾਤਾ ਸੁੰਦਰੀ ਖਾਲਸਾ ਗਰਲਸ ਕਾਲਜ ਹੈ, ਮੈਡਮ ਡਾਕਟਰ ਸਤਵੰਤ ਕੌਰ ਮਾਨ ਬੈਠੇ ਹਨ, ਤੇ ਸ਼੍ਰੀ ਗੁਰਕ੍ਰਿਸ਼ਨ ਸਾਹਿਬ ਖਾਲਸਾ ਕਾਲਜ ਪੰਜੋਖਰਾ, ਉਹਨਾਂ ਦੇ ਬੱਚਿਆਂ ਦੇ ਜਿਹੜੇ ਰਿਜ਼ਲਟਸ ਨੇ ਬਹੁਤ ਅੱਛੇ ਆਉਂਦੇ ਨੇ ਔਰ ਸਾਨੂੰ ਹਰ ਕਿਸਮ ਦੀਆਂ ਸੁਵਿਧਾਵਾਂ ਸਾਡੀ ਮੈਨੇਜਮੈਂਟ ਵੱਲੋਂ ਬੱਚਿਆਂ ਦੀ ਭਲਾਈ ਲਈ ਮੁਹੱਈਆ ਕਰਾਉਣ ਦਾ ਪ੍ਰਣ ਕੀਤਾ ਗਿਆ ਹੈ ਤਾਂ ਕਿ ਜਿਹੜੀ ਸੰਸਥਾ ਜਿਹੜੀਆਂ ਨੇ ਸਾਡੇ ਹਰਿਆਣਾ ਸਟੇਟ ਅਤੇ ਵਰਲਡ ਦੇ ਵਿੱਚ ਇਹ ਸੰਸਥਾਵਾਂ ਗਰੋ ਕਰ ਸਕਣ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦੀ ਬਣਦੀ ਭੂਮਿਕਾ ਨੂੰ ਨਿਭਾਉਣਾ ਚਾਹੀਦਾ ਹੈ।
ਇਹਨੂੰ ਕਿਸੇ ਦੂਸਰੇ ਪੱਖ ਤੋਂ ਨਾ ਲਿਆ ਜਾਵੇ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੈਸ ਕਾਨਫਰੰਸ ਕਰਕੇ, ਈਵਨ ਮੈਂ ਅਨੰਦਪੁਰ ਸਾਹਿਬ ਵੀ ਥੋੜ੍ਹੇ ਦਿਨ ਪਹਿਲਾਂ ਗਿਆ ਸੀ ਤੇ ਉਦਣ ਵੀ ਉੱਥੇ ਕਿਹਾ ਸੀ ਕਿ ਅਸੀਂ ਸਾਰੀਆਂ ਸਰਕਾਰਾਂ ਨੂੰ, ਚਾਹੇ ਸੈਂਟਰ ਦੀਆਂ ਤੇ ਚਾਹੇ ਪੰਜਾਬ ਤੇ ਬਾਕੀ ਸਟੇਟਾਂ ਦੀਆਂ, ਸਾਰਿਆਂ ਨੂੰ ਅਸੀਂ ਇਨਵੀਟੇਸ਼ਨ ਦਿਆਂਗੇ ਇਹਨਾਂ ਤਿੰਨਾਂ ਦਿਨਾਂ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਦੇ ਕਾਰਜ ਨਹੀਂ ਹੁੰਦੇ ਧਾਰਮਿਕ ਖੇਤਰ ਦੇ ਵਿੱਚ ਜਿਹੜੀਆਂ ਸ਼ਤਾਬਦੀਆਂ ਮਨਾਉਣੀਆਂ। ਤੇ ਕੱਲ੍ਹ ਬੈਂਸ ਸਾਹਿਬ ਨੇ ਜਿਹੜਾ ਉਹ ਪ੍ਰੈਸ ਕਾਨਫਰੰਸ ਕਰਕੇ ਉੱਥੇ ਇਹ ਐਲਾਨ ਕੀਤਾ, ਜੋ ਪੈਟਰਨ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੋਗਰਾਮ ਉਲੀਕੇ ਸੀ, ਉਹ ਪ੍ਰੋਗਰਾਮ ਉਹਨਾਂ ਨੇ ਉਲੀਕੇ ਆ। ਇਹ ਮੈਂ ਈਰਖਾ ਦੇ ਵੱਸ ਨਹੀਂ ਕੋਈ ਵੀ ਗੱਲ ਕਹਿ ਰਿਹਾ, ਮੈਂ ਸਿਰਫ ਤੁਹਾਨੂੰ ਚੇਤਾ ਕਰਾਉਣਾ ਚਾਹੁੰਦਾ ਕਿ ਇਹ ਸਰਕਾਰ ਜਿਹੜੀ ਆ ਮਾਰਚ 2022 ਚ ਹੋਂਦ ਚ ਆਈ ਸੀ।
ਉਹ ਤੇ ਮੈਂ ਤੁਹਾਨੂੰ ਹੁਣ 13 ਜਿਹੜੀਆਂ ਸ਼ਤਾਬਦੀਆਂ ਅਸੀਂ ਮਨਾਈਆਂ, ਔਨ ਰਿਕਾਰਡ ਆ, ਤੁਸੀਂ ਦਰਿਆਫਤ ਕਰ ਲਿਓ ਵੀ ਇਹਨਾਂ ਇੰਨੀਆਂ ਸ਼ਤਾਬਦੀਆਂ ਦੇ ਵਿੱਚ ਕਿਸੇ ਸੜਕ ਤੇ ਕੋਈ ਰੋੜਾ ਵੀ ਲੱਗਾ, ਕਿਸੇ ਸ਼ਤਾਬਦੀ ਨੂੰ ਸਮਰਪਿਤ ਕੋਈ ਗੁਰਮਤਿ ਦਾ ਸਮਾਗਮ ਜਿਹੜਾ ਸ਼੍ਰੋਮਣੀ ਕਮੇਟੀ ਨੇ ਕੀਤਾ, ਉਹਦੇ ਵਿੱਚ ਯੋਗਦਾਨ ਪਾਇਆ? ਇਹ ਮੈਂ ਤੁਹਾਨੂੰ ਸਾਰੀਆਂ ਸ਼ਤਾਬਦੀਆਂ ਇਸ ਕਰਕੇ ਕਹਿ ਰਿਹਾ ਕਿ ਆਹ ਸ਼ਤਾਬਦੀ ਦੇ ਉੱਤੇ ਇਹ ਜਿਹੜੇ ਧਾਰਮਿਕ ਸਮਾਗਮ ਸਰਕਾਰ ਕਿਉਂ ਕਰਨ ਜਾ ਰਹੀ ਹੈ? ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਰੀਕਾ ਤਾਂ ਨਹੀਂ ਪਾਲਣ ਜਾ ਰਹੀ, ਜਾਂ ਇਹਦੇ ਪਿੱਛੇ ਕੋਈ ਹੋਰ ਲੁਕਵਾਂ ਏਜੰਡਾ ਤਾਂ ਨਹੀਂ? 2022 8 ਅਗਸਤ ਨੂੰ 100 ਸਾਲਾ ਗੁਰੂ ਕੇ ਬਾਗ ਦਾ ਮੋਰਚਾ, ਤੁਸੀਂ ਸਾਰੇ ਜਾਣਦੇ ਕਿੱਡੀ ਵੱਡੀ ਸ਼ਤਾਬਦੀ ਮਨਾਈ। ਕੋਈ ਸਰਕਾਰ ਨੇ ਕਿਸੇ ਪੱਖ ਤੋਂ ਕੋਈ ਇਹਦੇ ਵਿੱਚ ਆਪਣਾ ਯੋਗਦਾਨ ਨਹੀਂ ਪਾਇਆ। ਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਮੈਂ ਤੁਹਾਨੂੰ ਹੁਣ ਸਾਰੇ ਵੱਖ-ਵੱਖ ਫਿਗਰ ਵੀ ਦੇਵਾਂਗਾ। ਤੇ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਧਾਰਮਿਕ ਸਮਾਗਮ ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਆ, ਪਹਿਲਾਂ ਵੀ ਮਨਾਉਂਦੀ ਰਹੀ, ਮਨਾ ਵੀ ਰਹੀ ਤੇ ਮਨਾਉਂਦੀ ਵੀ ਰਹੂਗੀ। ਤੇ ਉਹਦੇ ਵਿੱਚ ਸਾਰੀਆਂ ਖਾਲਸੇ ਪੰਥ ਦੀਆਂ ਜਥੇਬੰਦੀਆਂ ਆਪਣਾ ਯੋਗਦਾਨ ਪਾਉਂਦੀਆਂ। ਤੇ ਪੰਜਾਬ ਸਰਕਾਰ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਪੈਰਲਲ ਇਹ ਧਾਰਮਿਕ ਪ੍ਰੋਗਰਾਮ ਨਾ ਉਲੀਕੀਏ। ਤੁਸੀਂ ਜਿਹੜੇ ਉਲੀਕਣੇ ਹੋ, ਮੈਂ ਤੁਹਾਨੂੰ ਦੱਸਦਾ ਕੀ ਉਲੀਕਣੇ ਆ। ਜਦੋਂ ਗੁਰੂ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ 1969 ਦੇ ਵਿੱਚ 500 ਸਾਲਾ ਜਿੱਲੇ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਸੀ, ਉਸ ਵੇਲੇ ਸਰਕਾਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਇਮ ਕੀਤੀ ਸੀ। ਇਹ ਹੁੰਦੇ ਸਰਕਾਰ ਦੇ ਕੰਮ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ ਔਰ ਇਹ ਸਮਾਗਮ ਮਨਾ ਰਹੀ। ਅਸੀਂ ਤੁਹਾਨੂੰ ਖੁੱਲ੍ਹਾ, ਮੈਂ ਉਦਣ ਵੀ ਕਿਹਾ ਤੇ ਅੱਜ ਵੀ ਕਹਿੰਦਾ, ਤੁਹਾਨੂੰ ਖੁੱਲ੍ਹਾ ਸੱਦਾ ਇਦਾਂ ਵੀ ਤੇ ਤੁਹਾਨੂੰ ਆ ਕੇ ਵੀ ਦਿਆਂਗੇ, ਤੇ ਤੁਸੀਂ ਇਹਨਾਂ ਧਾਰਮਿਕ ਸ਼ਤਾਬਦੀਆਂ ਦੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਵੋ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਗੁਰਮਤਿ ਸਮਾਗਮ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ।
ਸ਼ਹੀਦੀ ਨੂੰ 350 ਸਾਲਾਂ ਸਮਰਪਿਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ 350 ਸਾਲਾ ਗੁਰਤਾ ਗੱਦੀ ਨੂੰ ਸਮਰਪਿਤ ਇਹ ਸ਼ਤਾਬਦੀ ਰੂਪ ਦੇ ਵਿੱਚ 23, 24 ਤੇ 25 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾ ਰਹੇ ਹਨ, ਜਿਹਦੇ ਬਾਬਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪਿਛਲੇ ਸਾਲ ਤੋਂ ਹੀ ਸਾਰੇ ਪ੍ਰੋਗਰਾਮਾਂ ਦੀ ਸ਼ੁਰੂਆਤ, ਆਰੰਭਤਾ ਸ਼ੁਰੂ ਕਰ ਦਿੱਤੀ ਗਈ ਸੀ। ਸਬ ਕਮੇਟੀ ਵੀ ਵੱਡੀ ਬਣਾਈ ਗਈ, ਜਿਸ ਸਬ ਕਮੇਟੀ ਨੇ ਵੱਖ-ਵੱਖ ਜਿਹੜੇ ਸਾਡੇ, ਚਾਹੇ ਉਹ ਮਹਾਨ ਨਗਰ ਕੀਰਤਨ ਆ ਤੇ ਚਾਹੇ ਉਹ ਮਹਾਨ ਗੁਰਮਤਿ ਦੇ ਸਮਾਗਮ ਆ ਤੇ ਚਾਹੇ 3 ਦਿਨ ਦੇ 23, 24, 25 ਸ੍ਰੀ ਅਨੰਦਪੁਰ ਸਾਹਿਬ ਜੀ ਦੇ ਸਮਾਗਮ ਆ, ਉਹਨਾਂ ਸਾਰਿਆਂ ਦੀ ਰੂਪ ਰੇਖਾ ਵੀ ਲੀਕੀ ਆ। ਇਹਦੀ ਸ਼ੁਰੂਆਤ ਸ਼ਤਾਬਦੀ ਦੀ ਸਾਹਿਬ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਤੋਂ ਉਸ ਦਿਨ ਇਹਦੀ ਪ੍ਰਾਰੰਭਤਾ ਹੋਈ ਸੀ, ਜਿਹਦੇ ਤਹਿਤ ਹੁਣ ਸਾਡੇ ਮੋਤੀ ਬਾਗ ਪਟਿਆਲਾ ਵਿਖੇ ਇੱਕ ਵੱਡਾ ਸਮਾਗਮ ਵੀ ਸਾਡਾ ਤੇ ਅੰਮ੍ਰਿਤ ਸੰਚਾਰ ਵੀ ਹੋਇਆ। ਹੁਣ 27 ਤਰੀਕ ਨੂੰ ਸਾਡੇ ਹੰਡਿਆਇਆ ਵਿਖੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਵੱਡਾ ਸਮਾਗਮ ਅੰਮ੍ਰਿਤ ਸੰਚਾਰ ਦੇ ਰੂਪ ਵਿੱਚ, ਗੁਰਮਤਿ ਸਮਾਗਮ ਦੇ ਰੂਪ ਵਿੱਚ, ਤੇ ਬਾਬਾ ਬਕਾਲਾ ਸਾਹਿਬ, ਜਿੱਥੇ ਸਤਿਗੁਰਾਂ ਨੇ ਆਪਣੀ ਜੀਵਨ ਦਾ ਲੰਮਾ ਸਮਾਂ 26 ਸਾਲ 9 ਮਹੀਨੇ 13 ਦਿਨ ਉੱਥੇ ਕੱਟੇ, ਉੱਥੇ ਵੀ ਅਸੀਂ ਉਹ ਵੱਡਾ ਇੱਕ ਸਮਾਗਮ ਮਨਾਉਣ ਜਾ ਰਹੇ ਹਾਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ਼ਿਮਲਾ ਦੇ ਵਿਖੇ ਇੱਕ ਸਪੈਸ਼ਲ ਖਾਸ ਤੌਰ ਤੇ ਗੁਰਮਤਿ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਵੀ ਉੱਥੇ ਪਹੁੰਚੇ।
ਤੁਸੀਂ ਜੇ ਸਨਮਾਨ ਕਿਸੇ ਦਾ ਕਰਨਾ ਹੈ, ਅਕਾਲ ਤਖਤ ਦੀ ਰਹਿਤ ਮਰਿਆਦਾ ਦਾ ਆਪਣਾ ਜਿਹੜਾ ਕਿਤਾਬਚਾ ਛਪਿਆ ਸ਼੍ਰੋਮਣੀ ਕਮੇਟੀ ਦਾ, ਉਹ ਦਿਆ ਕਰੋ। ਅਸੀਂ ਹੁਣ ਵੱਧ ਤੋਂ ਵੱਧ ਛਪਾਉਣ ਵੀ ਲੱਗੇ ਹਾਂ ਕਿ ਸਿੱਖ ਨੂੰ ਆ ਬੀਬੀਆਂ ਮਾਈਆਂ ਬੈਠੀਆਂ ਪਤਾ ਲੱਗੇ ਵੀ ਮੇਰੇ ਸੰਸਕਾਰ ਕੀ ਆ, ਜਨਮ ਸੰਸਕਾਰ ਕੀ ਆ, ਅੰਤਮ ਸੰਸਕਾਰ ਕੀ ਆ, ਆਨੰਦ ਕਾਰਜ ਸੰਸਕਾਰ ਕੀ ਆ, ਸਹਿਜ ਪਾਠ ਕਿਵੇਂ ਪ੍ਰਾਰੰਭ ਕਰਨਾ, ਅਖੰਡ ਪਾਠ ਕਿਵੇਂ ਪ੍ਰਾਰੰਭ ਕਰਨਾ, ਉਹ ਚ ਇਤਿਹਾਸਕ ਲਿਖਿਆ ਆ। ਮੈਂ ਹੁਣ ਗੁੱਸਾ ਨਾ ਕਰਿਓ, ਕਿਉਂਕਿ ਸ਼ਾਇਦ ਮੇਰੀ ਵੱਲ ਨੂੰ ਕਈ ਵਾਰੀ ਕਹਿਣ ਵੀ ਨਾਸਤਿਕ ਸੋਚ ਚ ਆ ਵੜੀ ਜਾਂ ਕਾਮਰੇਡ ਆ ਗਿਆ। ਮੈਂ ਜਦੋਂ ਮੈਨੂੰ ਸੇਵਾ ਸੌਂਪੀ ਤੇ ਮੇਰੇ ਕੋਲ ਇੱਕ ਮਹਾਂਪੁਰਸ਼ ਸਵੇਰ ਨੂੰ ਆਏ। ਮੈਂ ਘਰ ਦੇ ਵਿੱਚ ਸੀ, ਕੁਦਰਤੀ ਰਾਤ ਨੂੰ ਮੈਂ ਜਿਹੜੇ ਘਰ ਆਪਣੇ ਆਇਆ, ਬਹੁਤ ਸਾਰੀ ਸੰਗਤ ਆਈ ਹੋਈ ਸੀ। ਤੇ ਮੈਂ ਜਿਹੜੇ ਸਿਰਪਾਉ ਦੀ ਪਰਿਭਾਸ਼ਾ ਵੀ ਪੜ੍ਹਦਾ, ਕਿਉਂਕਿ ਪਵਿੱਤਰ ਗੁਰਬਾਣੀ ਦਾ ਸ਼ਬਦ ਆ, ਤੇ ਗੁਰੂ ਅਮਰਦਾਸ ਪਾਤਸ਼ਾਹ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਸਾਲ 'ਚ ਇੱਕ ਵਾਰੀ ਸਿਰਪਾਉ ਦੀ ਬਖਸ਼ਿਸ਼ ਕਰਦੇ ਸੀ ਤੇ ਸਤਿਗੁਰੂ ਜੀ ਸਿਰੋਂ ਨਹੀਂ ਸੀ ਲਾਹੁੰਦੇ। ਸਾਡੇ ਕੀ ਹੁੰਦਾ ਮੈਂ ਦੇਖਦਾ ਆ, ਮੈਂ ਵਿੱਚੇ ਹੀ ਆ ਹੁਣ ਆ, ਇੱਥੋਂ ਸਿਰਪਾਉ ਮਿਲਿਆ ਗੁਰੂ ਦੀ ਹਾਜ਼ਰੀ 'ਚ। ਇੱਕ ਪਰੰਪਰਾ ਹੈ ਸਾਡੀ, ਮਾੜੀ ਗੱਲ ਨਹੀਂ। ਇਹਦੀ ਇੱਕ ਵਿਧੀ ਤੇ ਵਿਧਾਨ ਆਪਾਂ ਜਿਹੜਾ ਬਹੁਤ ਜ਼ਰੂਰੀ ਆ। ਅੱਜ ਤਾਂ ਮੈਂ ਕਈ ਵਾਰੀ ਦੇਖਦਾ ਫਿਰ ਆ ਜਾ ਤੂੰ ਵੀ ਲੈ ਜਾ, ਤੂੰ ਵੀ ਲੈ ਜਾ, ਜਦੋਂ ਟੌਫੀਆਂ ਵੰਡੀ ਦੇ ਇਦਾਂ ਕਰਨ ਲੱਗ ਪਏ ਆਪਾਂ। ਇਹ ਸਿਰਪਾਉ ਗੁਰੂ ਦੀ ਬਖਸ਼ਿਸ਼ ਆ, ਸਿਰ ਤੋਂ ਲੈ ਕੇ ਪੈਰਾਂ ਤੱਕ ਜਿਹੜਾ ਗੁਰੂ ਦਾ ਹੋ ਗਿਆ।
CM Bhagwant Mann ਜੀ ਦੇ ਵੱਲੋਂ ਕੁਝ ਸਮੇਂ ਪਹਿਲਾਂ ਲੈਂਡ ਪੂਲਿੰਗ ਵਾਲੀ ਸਕੀਮ ਲੋਕਾਂ ਦੇ ਵਿੱਚ ਲਿਆਂਦੀ ਗਈ ਸੀ, ਪਰ ਲੋਕ ਇਸ ਦੇ ਖਿਲਾਫ ਨਜ਼ਰ ਆ ਰਹੇ ਨੇ। ਲੋਕਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਪ੍ਰਦਰਸ਼ਨ ਵੀ ਕੀਤਾ ਗਿਆ। ਉੱਥੇ ਹੀ ਸੁਖਬੀਰ ਬਾਦਲ ਵੀ ਇਸ ਪ੍ਰਦਰਸ਼ਨ ਦੇ ਵਿੱਚ ਪਹੁੰਚੇ। ਆਓ ਸੁਣਦੇ ਹਾਂ ਸੁਖਬੀਰ ਬਾਦਲ ਜੀ ਦੇ ਵੱਲੋਂ ਕੀ ਕਿਹਾ ਗਿਆ।
ਇੱਕ ਸੀਮਾ ਬੰਸਲ, ਆ ਦੇਖੋ, ਆਹ ਕਮੇਟੀ ਬਣਾ ਦਿੱਤੀ ਜਿਹਨਾਂ ਨੂੰ ਪੰਜਾਬ ਦਾ ਲੱਲਾ ਕੱਕਾ ਨਹੀਂ ਪਤਾ। ਇਹਨਾਂ ਤੋਂ ਘੁੱਗੀ ਮਰਵਾ ਕੇ ਤੁਹਾਡੀ ਜ਼ਮੀਨ ਕਬਜ਼ਾ ਕਰਕੇ ਉਹ ਲੈਣਾ ਚਾਹੁੰਦੇ ਆ। ਮੈਂ ਕੁੰਡੂ ਸਾਹਿਬ ਨੂੰ ਕਹਿਣਾ ਚਾਹੁੰਦਾ, ਸ਼ੌਕਤ ਸਾਹਿਬ ਨੂੰ, ਮਹੇਸ਼ਵਰੀ ਤੇ ਬੰਸਲ ਨੂੰ, ਬੀਬੀ ਨੂੰ, ਪੰਜਾਬ ਦੀਆਂ ਜੇਲ੍ਹਾਂ ਦੇਖੀਆਂ ਤੁਸੀਂ? ਚੀਫ ਸੈਕਟਰੀ ਸਾਹਿਬ, ਇੰਨਾ ਅੱਖਾਂ ਨਾ ਮੀਚ ਲਓ, ਇੰਨਾ ਅੱਖਾਂ ਨਾ ਮੀਚ ਲਿਓ। 1.5 ਸਾਲ ਹੀ ਰਹਿ ਗਿਆ, ਮੈਨੂੰ ਲੱਗਦਾ ਡੇਢ ਤੋਂ ਵੀ ਘੱਟ ਹੈ, ਡੇਢ ਤੋਂ ਵੀ ਘੱਟ ਹੈ। 24 ਘੰਟਿਆਂ 'ਚ 12 ਘੰਟੇ ਤਾਂ ਸੌਂ ਕੇ ਟਪਾ ਲੈਂਦੇ ਹੋ। ਇਹਦਾ ਮਤਲਬ 8 ਮਹੀਨੇ ਦਿਨ ਰਹਿ ਗਿਆ, ਬਾਕੀ ਦਾ ਸੌਂ ਕੇ ਟਪਾ ਲੋਗੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਅਫਸਰਾਂ ਨੂੰ, ਜਿਸ ਰਾਹ ਤੇ ਚੱਲੇ ਹੋ ਤੁਸੀਂ, ਉਹਦੇ ਨਤੀਜੇ ਦੇਖ ਲਿਓ। ਜਿਹੇ ਜਿਹੇ ਧੱਕੇ ਕਰ ਰਹੇ ਹੈ, ਜਿਹੇ ਜਿਹੇ ਜ਼ੁਲਮ ਕਰ ਰਹੇ ਹੈ, ਮੈਨੂੰ ਲੱਗਦਾ ਖਜ਼ਾਨਾ ਇਹਨਾਂ ਨੇ ਖਾਲੀ ਕਰਤਾ। ਤੇ ਉਹਦੇ ਬਾਅਦ ਕੀ ਕਰਨਾ ਸੋਚਿਆ? ਆਹ ਜਿਹੜੇ ਤੁਹਾਡੇ 60,000 ਕਿੱਲਾ ਹੈ, ਆਹ ਤਾਂ ਇੱਕ ਸ਼ੁਰੂਆਤ ਹੈ। ਪਾਣੀ ਨੂੰ ਦੇਖ ਰਹੇ ਕਿੰਨਾ ਗਰਮ ਹੈ। ਜਦੋਂ ਦੇਖ ਲਿਆ ਕਿ ਇੱਥੇ ਠੰਡਾ ਹੈ, ਤੇ ਫਿਰ ਕਹਿੰਦੇ 1 ਲੱਖ ਏਕੜ ਦੀ ਹੋਰ ਲਿਸਟ ਆ ਰਹੀ ਹੈ, ਕੋਈ ਸ਼ਹਿਰ ਨਹੀਂ ਛੱਡਾ। ਹੁਣ ਇਹਨਾਂ ਨੇ ਕੀ ਕਰਨਾ ਹੈ? ਆਹੀ ਜ਼ਮੀਨ ਦੇ ਉੱਤੇ ਇਹਨਾਂ ਨੇ ਕਰਜ਼ਾ ਲੈ ਲੈਣਾ ਹੈ। ਉਹ ਕਰਜ਼ਾ ਲੈ ਕੇ ਆਹ ਸੋਚਦੇ ਆ ਕਿ ਅਸੀਂ ਕਰਜ਼ਾ ਲੈ ਕੇ ਫਿਰ ਅਸੀਂ ਇਲੈਕਸ਼ਨ ਤੋਂ 2-3 ਮਹੀਨੇ ਪਹਿਲੇ 1000 ਰੁਪਇਆ ਬੀਬੀਆਂ ਨੂੰ ਦੇ ਦਾਂਗੇ। ਆਹੀ ਪੈਸੇ ਜ਼ਮੀਨ ਦੇ ਉੱਤੇ ਬੈਂਕ ਤੋਂ ਕਰਜ਼ਾ ਲੈ ਕੇ ਦੇ ਦਾਂਗੇ। ਆਹ ਸੋਚਦੇ ਆ ਕਿ ਫਿਰ ਤੋਂ ਠੱਗੀ ਮਾਰਾਂਗੇ। ਜਿਵੇਂ ਪਹਿਲੇ ਇਹਨਾਂ ਨੇ ਠੱਗੀ ਮਾਰੀ, ਉਹੀ ਹੁਣ ਕਰਨਾ ਚਾਹੁੰਦੇ ਆ। ਇਹਨਾਂ ਦਾ ਰਾਜ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਹੈ, ਯਾਰ, ਆਪਣੇ ਆਪਣੇ ਹੁੰਦੇ ਆ, ਹੁਣ ਤਾਂ ਸਬਕ ਸਿੱਖ ਲਈਏ। ਆ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਆ ਕਾਂਗਰਸ ਹੈ, ਭਾਵੇਂ ਆ ਝਾੜੂ ਵਾਲੇ ਹੈ, ਇੰਨਾ ਲਗਾਅ ਤੁਹਾਡੇ ਪ੍ਰਤੀ ਨਹੀਂ ਹੈ, ਇੰਨਾ ਦਰਦ ਨਹੀਂ ਪੰਜਾਬ ਪ੍ਰਤੀ, ਕੋਈ ਕਿਸਾਨ ਗਰੀਬ ਪ੍ਰਤੀ ਦਰਦ ਨਹੀਂ। ਜੇ ਦਰਦ ਹੈ, ਜੇ ਤੁਹਾਡੀ ਲੜਾਈ ਲੜਦੀ ਹੈ, ਜੇ ਤੁਹਾਡੇ ਵਾਸਤੇ ਜਾਨ ਵਾਰ ਸਕਦੀ ਹੈ, ਤੇ ਸ਼੍ਰੋਮਣੀ ਅਕਾਲੀ ਦਲ ਹੈ।
ਸੋ ਨਿਹਾਲ, ਸਤਿ ਸ੍ਰੀ ਅਕਾਲ।
CM Bhagwant Mann ਜੀ ਸ਼੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਨੂੰ ਮਿਲੇ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਨੂੰ ਲੈ ਕੇ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਕੁਝ ਧਮਕੀ ਭਰੀਆਂ ਈਮੇਲਸ ਜਿਹੜੀਆਂ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਸੀ। ਕੁਝ ਮੇਲਸ ਮੇਰੇ ਨਾਂ ਤੇ ਵੀ ਆਈਆਂ ਹੋਈਆਂ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦੇ ਸੀਨੀਅਰ ਮੈਂਬਰ ਜਿੰਨੇ ਵੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਆਪਸ ਦੇ ਵਿੱਚ ਇਸ ਮਾਮਲੇ 'ਚ ਡਿਸਕਸ਼ਨ ਹੋਇਆ ਕਿ ਕੀ ਕੰਟੈਂਟ ਸੀ ਉਹਨਾਂ ਦਾ, ਜੋ ਸਾਡੇ ਕੋਲੇ ਪਹਿਲਾਂ ਮਿਲਿਆ ਸੀ ਉਹਦੇ ਨਾਲ ਮੈਚ ਕੀਤਾ। ਬਹੁਤ ਵੱਡੇ ਪੱਧਰ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਸ ਆਈਆਂ ਨੇ। ਆਈਪੀ ਐਡਰੈਸ ਜਿਹੜੇ ਨੇ ਕੁਝ ਸਾਰੇ ਸਾਨੂੰ ਮਿਲ ਗਏ ਨੇ, ਕਿਉਂਕਿ ਅਸੀਂ ਉਸ ਜਗ੍ਹਾ ਦੀ ਸੁਰੱਖਿਆ ਸੰਬੰਧੀ ਕੋਈ ਕੁਤਾਹੀ ਨਹੀਂ ਕਰ ਸਕਦੇ ਜਿੱਥੇ ਸਾਰੀ ਦੁਨੀਆ ਦੇ ਲੋਕ ਆਪਣੀ ਸੁਰੱਖਿਆ ਲਈ, ਆਪਣੇ ਪਰਿਵਾਰ ਦੀ ਸੁਰੱਖਿਆ ਲਈ ਅਰਦਾਸ ਕਰਨ ਆਉਂਦੇ ਨੇ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਐਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।